ਹਾਂਜੀ, ਕੀ ਹਾਲ ਆ ਵੀ? ਆ ਯਾਰ, ਤੁਸੀਂ ਸਾਰੇ ਕਹਿੰਦੇ ਨੇ ਵੀ ਕਲਾਕਾਰ ਸਾਂਝੇ ਬੰਦੇ ਹੁੰਦੇ ਨੇ, ਕਿਹੜੇ ਪਾਸੇ ਇਹ ਸਾਂਝੇ ਨੇ? ਆਹ ਦੱਲੇ ਨੂੰ ਸੁਣੋ ਪਹਿਲਾਂ। ਕਹਿੰਦੇ ਬਹੁਤ ਲੋਕ ਕਹਿੰਦੇ ਹੁੰਦੇ ਨੇ ਵੀ ਕਲਾਕਾਰ ਤਾਂ ਯਾਰ ਸਾਂਝੇ ਹੁੰਦੇ ਨੇ, ਇਹਨਾਂ ਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕੋਈ ਕੁਛ ਨਹੀਂ, ਇਹਨਾਂ ਨੂੰ ਤਾਂ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਇਹਨਾਂ ਨੂੰ ਕੋਈ ਐ ਨਹੀਂ ਹੈਗਾ ਵੀ ਇਹ ਸਭ ਦੇ ਸਾਂਝੇ ਹੁੰਦੇ ਨੇ, ਸਭ ਨੂੰ ਪਿਆਰ ਕਰਨ ਵਾਲੇ ਹੁੰਦੇ ਨੇ। ਪਰ ਐਸੇ ਦੱਲੇ ਕਲਾਕਾਰ ਵੀ ਹੁੰਦੇ ਨੇ। ਆ ਇੱਕ ਵੀਡੀਓ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂ ਇਹ ਦੱਲੇ ਦੇ ਕਿੰਨੀ ਜ਼ਹਿਰ ਭਰੀ ਹੋਈ ਹੈ। ਕਹਿੰਦਾ ਮੈਂ ਤਾਂ ਇਹਨਾਂ ਦੀਆਂ ਨਸਲਾਂ ਦੇ ਵਿੱਚ ਵੋਦਕਾ ਉਤਾਰਨੀ ਆ। ਕਹਿਣ ਦਾ ਮਤਲਬ ਵੀ ਮੈਂ ਤਾਂ ਨਸ਼ੇ ਨੂੰ ਪ੍ਰਮੋਟ ਕਰਨਾ। ਇਹੋ ਜਿਹੇ ਦੱਲੇ ਬੰਦਿਆਂ ਨੂੰ ਯਾਰ ਕੋਈ ਕਾਹਦੇ ਕਲਾਕਾਰ ਨੇ, ਕਿਸੇ ਦੇ ਸਾਂਝੇ ਸੂੰਝੇ ਨਹੀਂ ਇਹ, ਇਹਨਾਂ ਨੂੰ ਤਾਂ ਆਪਦਾ ਮਤਲਬ ਹੁੰਦਾ। ਪਹਿਲਾਂ ਵੀਡੀਓ ਦੇਖੋ, ਫਿਰ ਤੁਸੀਂ ਆਪ ਫੈਸਲਾ ਕਰਿਓ ਵੀਰ ਬਣ ਕੇ, ਫਿਰ ਇਹਨੂੰ ਸ਼ੇਅਰ ਵੀ ਕਰ ਦਿਓ। ਅੱਗੇ ਮੈਂ ਕਦੇ ਤੁਹਾਨੂੰ ਕਿਹਾ ਨਹੀਂ ਹੈਗਾ, ਕਿਉਂਕਿ ਇਹੋ ਜਿਹੇ ਦੱਲੇ ਕਲਾਕਾਰਾਂ ਨੂੰ ਐਕਸਪੋਜ਼ ਕਰਨਾ ਬਹੁਤ ਜ਼ਰੂਰੀ ਆ। ਆ ਪਹਿਲਾਂ ਵੀਡੀਓ ਦੇਖੋ, ਫਿਰ ਗੱਲ ਕਰਦੇ ਆ ਯਾਰ।
थे। जब मैं स्टेज पे गया तो पच्चीस हजार में से तीस हजार लोग शोर मचा रहे थे और सिर्फ पाँच सौ लोग बाहर मेरा पुतला साड़ रहे थे और मेरा पोस्टर लेके खड़े थे। वो पाँच सौ लोग मेरे को इतना इरिटेट कर गए ना और हर्ट कर गए। मैंने कहा यार मैं क्या ऐसा किया यार, ये तो इसको इतना ऐसा क्या इशू बनाने किसी भी चीज को कि मैंने क्या कल्चर खराब कर दिया। रूम में आ गए शो के बाद, मैं कहा शराब पीते हैं। एक बोतल शुरू हुई, डेढ़ बोतल खत्म हुई, मैंने ढाई बोतल के बाद उस बीट पे मैंने बात लिखी, चार बोतल वोदका, काम मेरा रोज का, ना मुझको कोई रोके ना किसी ने रोका। जब पूरी चार बोतल खत्म हुई तो मैंने एक डिसीजन लिया। मैं कहा इसको मैं पता कैसे गाऊंगा? भाई कैसे गाओगे? मैं कहा मैं इसको बच्चे की ना बच्चे की एक्सेंट में गाऊंगा। मैं रहूं सारी रात इन the बार, दारू पीऊं लगातार। कहते भाई ऐसा क्यों? मैं कहा मैं इनकी नस्ल में घुसा दूंगा वोदका, जो कह रहे हैं कि मैं नस्ल खराब कर रहा हूँ।
ਹਾਂਜੀ ਵੀਰੇ, ਦੇਖ ਲਈ ਨਾ ਵੀਡੀਓ? ਇਹ ਦੱਲਿਆ, ਤੂੰ ਨਸਲਾਂ ਦੇ ਵਿੱਚ, ਅੱਛਾ ਤੂੰ ਨਸਲਾਂ ਨੂੰ ਕ- ਇਹਨਾਂ ਵਿੱਚ ਭਰੇਗਾ ਤੂੰ ਕੁੱਟ-ਕੁੱਟ ਕੇ ਵੀ। ਤੇ ਹਾਂ, ਹੁੰਦਾ ਤਾਂ ਹੈਗਾ, ਚਲੋ ਕਲਾਕਾਰਾਂ ਦਾ ਫਰਕ ਤਾਂ ਬਹੁਤ ਪੈਂਦਾ, ਕਲਮ ਸਭ ਕੁਝ ਕਰਾਉਂਦੀ ਆ, ਤੇ ਜੇ ਇਹ ਕਲਮ ਇੱਧਰਲੇ ਪਾਸੇ ਨੂੰ ਚੱਲਦੀ ਆ, ਫਿਰ ਇਹੋ ਜਿਹੇ ਦੱਲੇ ਕਲਾਕਾਰਾਂ ਨੂੰ ਅਸੀਂ ਤਾਂ ਪੰਜਾਬੀ ਕਹਿਣ ਨੂੰ ਵੀ ਸ਼ਰਮ ਆਉਂਦੀ ਆ। ਇਹ ਕਰੂ ਨਸਲਾਂ ਖਰਾਬ, ਤੇਰੇ ਵਰਗੇ ਬਹੁਤ ਆਏ ਬਹੁਤ ਗਏ। ਹੈਂ, ਤੂੰ ਆਪਦੇ ਆਪ ਨੂੰ ਸਮਝਦਾ ਨਾ ਵੀ ਮੈਂ ਇਹਨਾਂ ਦੀ ਨਸਲ ਖਰਾਬ ਕਰ ਦੂੰ। ਪਹਿਲਾਂ ਮੁਗਲਾਂ ਨੇ ਵੀ ਬਹੁਤ ਸੋਚਿਆ ਸੀਗਾ ਵੀ ਇਹਨਾਂ ਦੀ ਨਸਲਾਂ ਖਰਾਬ ਕਰ ਦਾਂਗੇ, ਤੇਰੇ ਵਰਗੇ ਬਹੁਤ ਆਏ ਤੇ ਗਏ। ਮੈਂ ਤਾਂ ਸਾਰਿਆਂ ਨੂੰ ਦੋਸਤਾਂ ਮਿੱਤਰਾਂ ਨੂੰ ਇਹ ਕਹਿਣਾ, ਜਿੰਨੇ ਮੈਨੂੰ ਸੁਣਨ ਵਾਲੇ ਨੇ, ਮੇਰਾ ਵੀਰ ਬਣ ਕੇ ਇਹੋ ਜਿਹੇ ਦੱਲੇ ਕਲਾਕਾਰਾਂ ਨੂੰ ਨਾ ਸੁਣੋ ਯਾਰ। ਕਹਿੰਦਾ ਮੈਂ ਇਹਨਾਂ ਦੀ ਨਸਲਾਂ 'ਚ ਬਹੁਤ ਕਰਦਾ ਨੇ। ਜਦੋਂ ਮੈਂ ਦੇਖਿਆ ਨਾ, ਜਦੋਂ ਮੇਰਾ ਮਨ ਬਣਿਆ ਵੀ ਇੱਕ ਵੀਡੀਓ ਬਣਾਈ ਜਾਵੇ ਤੇ ਇਹੋ ਜਿਹੇ ਨੂੰ ਐਕਸਪੋਜ਼ ਕਰਿਆ ਜਾਵੇ। ਤੂੰ ਉਤਾਰੇਗਾ ਹੈ ਸਾਡੇ ਨਸਲਾਂ ਨੂੰ, ਤੂੰ ਕਰਿਆ ਖਰਾਬ। ਦੱਲਿਆ, ਤੇਰੇ ਵਰਗੇ ਟੈਂਪੂ ਬਹੁਤ ਆਏ ਨੇ। ਮੈਂ ਤਾਂ ਹੈਰਾਨ ਆ, ਮੈਂ ਕੋਈ ਕੋਈ ਕਲਾਕਾਰ ਯਾਰ ਸਾਂਝੇ ਨਹੀਂ ਹੁੰਦੇ, ਇਹਨਾਂ ਨੂੰ ਤਾਂ ਆਪਦਾ ਮਤਲਬ ਹੁੰਦਾ। ਮੈਂ ਤਾਂ ਕਹਿੰਦਾ ਇਹਨਾਂ ਤਾਂ ਗੰਦ ਪਾਇਆ ਪਿਆ ਯਾਰ, ਇਹੋ ਜਿਹੇ ਨੂੰ ਤਾਂ ਸੁਣਨਾ ਵੀ ਮੈਂ ਕਹਿੰਦਾ ਗੁਨਾਹ। ਮੇਰਾ ਵੀਰ ਬਣ ਕੇ ਅੱਗੇ ਮੈਂ ਤੁਹਾਨੂੰ ਕਦੇ ਨਹੀਂ ਕਿਹਾ ਵੀ ਵੀਡੀਓ ਸ਼ੇਅਰ ਕਰਿਓ, ਪਰ ਅੱਜ ਭਾਈ ਬਣ ਕੇ ਸਾਰੇ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ ਤੇ ਗਾਂਹ ਪਹੁੰਚਾਓ, ਤਾਂ ਕਿ ਇਹੋ ਜਿਹੇ ਕੁੱਤਿਆਂ ਨੂੰ, ਇਹੋ ਜਿਹੇ ਦੱਲੇ ਟੈਂਪੋ ਨੂੰ ਐਕਸਪੋਜ਼ ਕੀਤਾ ਜਾਵੇ। ਵੱਡਾ ਕਰੂ ਇਹ ਨਸਲਾਂ ਖਰਾਬ ਹੈਂ ਤੇਰੇ। ਮੈਂ ਤੋਂ ਯਾਰ ਕੁਛ ਹੋਰ ਨਿਕਲ ਜੂ ਫਿਰ। ਹੁਣ ਵੀਡੀਓ ਬਣਾਉਂਦੇ ਧੀਆਂ ਭੈਣਾਂ ਵੀ ਦੇਖਦੀਆਂ ਨੇ, ਪਰ ਮੇਰਾ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਇਹ, ਠੀਕ ਆ ਨਾ? ਧੰਨਵਾਦ ਤੁਹਾਡਾ ਵੀਰ, ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।